ਅੱਜ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਜਨਤਾ ਦਲ ਸੈਕੂਲਰ ਦੇ ਪੰਜਾਬ ਦੇ ਅਹੁਦੇਦਾਰ ਜਗਦੀਸ਼ ਜੀ, ਮੈਡਮ ਡਾਕਟਰ ਸੁਖਲੇਸ਼ ਰਾਣੀ। ਤਾਂ ਉਹਨਾਂ ਵੱਲੋਂ ਜੋ ਪਾਰਟੀ ਲੈਵਲ 'ਤੇ ਲੋਕਾਂ ਦੇ ਹਿੱਤ ਵਾਸਤੇ ਕੰਮ ਕੀਤਾ ਜਾ ਰਿਹਾ ਹੈ, ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਜਗਦੀਸ਼ ਜੀ, ਪੰਜਾਬ ਵਿੱਚ ਨਸ਼ਾ ਕਰ ਘਰ ਘਰ ਪਰਿਵਾਰ ਉਜੜ ਰਿਹਾ, ਕੀ ਕਹੋਗੇ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ਿਵ ਕੁਮਾਰ ਜੀ। ਜੋ ਨਸ਼ਿਆਂ 'ਚ ਨੌਜਵਾਨੀ ਖਤਮ ਹੋ ਰਹੀ ਹੈ, ਉਸ ਪ੍ਰਤੀ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਨਸ਼ੇ ਤੋਂ ਮੁਕਤ ਹੋ ਕੇ ਇੱਕ ਆਪਣੇ ਪਰਿਵਾਰ ਪ੍ਰਤੀ ਅਤੇ ਦੇਸ਼ ਪ੍ਰਤੀ ਕੋਈ ਰੁਜ਼ਗਾਰ, ਕੋਈ ਕੰਮ ਆਪਦਾ ਚਲਾ ਕੇ ਤਾਂ ਇਸ ਚੀਜ਼ ਨਾਲ ਨੌਜਵਾਨੀ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕਦਾ। ਤਾਂ
ਤਾਂ ਪਾਰਟੀ ਬੇਸ 'ਤੇ ਤੁਸੀਂ ਕੀ ਕਿਸ ਤਰ੍ਹਾਂ ਦਾ ਪ- ਕਰ ਰਹੇ ਹੋ?
ਪਾਰਟੀ ਬੇਸ 'ਤੇ ਜੀ, ਜੋ ਪਾਰਟੀ ਜੋ ਪਾਰਟੀ ਭਾਰਤ ਮੰਨ ਕੇ ਜਨਤਾ ਦਲ ਸੈਕੂਲਰ ਪੰਜਾਬ ਦਾ ਮੈਂ ਯੂਥ ਪ੍ਰਧਾਨ ਜਗਦੀਸ਼ ਸਿੰਘ ਆਦੀਵਾਲ, ਪਾਰਟੀ ਬੇਸ 'ਤੇ ਮੈਂ ਇਹੀ ਕਰ ਰਿਹਾ ਕਿ ਕਿਸ ਤਰ੍ਹਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ। ਇਸ ਚੀਜ਼ ਦੀਆਂ ਗਤੀਆਂ ਵਿਧੀਆਂ ਅਸੀਂ ਕਰ ਰਹੇ ਹਾਂ ਅਤੇ ਇੰਨਾ ਕਹਿੰਦਾ ਹੋਇਆ ਧੰਨਵਾਦ।
ਨਹੀਂ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਨੌ ਨੌਜਵਾਨਾਂ ਨੂੰ ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ ਜੀ ਕਿ ਜੋ ਨਸ਼ਾ ਉਸ ਤੋਂ ਮੁਕਤ, ਜਿੰਨਾ ਚਿਰ ਜੋ ਨਸ਼ਾ ਕਰਦੇ ਨੇ ਨੌਜਵਾਨ, ਉਹਨਾਂ ਨੂੰ ਆਪਣੇ ਮਨ ਨੂੰ ਠੋਸ ਬਣਾਉਣਾ ਪੈਣਾ ਨਸ਼ਾ ਛੱਡਣ ਵਾਸਤੇ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਬਚਾ ਸਕਦੇ ਹਾਂ ਨੌਜਵਾਨੀ ਨੂੰ ਨਸ਼ੇ ਤੋਂ। ਅਤੇ ਮੈਂ ਸਰਕਾਰ ਤੋਂ ਵੀ ਇਹੀ ਮੰਗ ਕਰਦਾ ਕਿ ਨੌਜਵਾਨਾਂ ਨੂੰ ਜਾਗਰੂਕਤਾ ਲਿਆਇਆ ਜਾਵੇ ਅਤੇ ਨਸ਼ਾ ਬੰਦ ਕੀਤਾ ਜਾਵੇ ਅਤੇ ਜੋ ਆਉਣ ਵਾਲੀ ਪੀੜ੍ਹੀ ਆ, ਆਪਾਂ ਕਮ ਸੇ ਕਮ ਉਹਨੂੰ ਬਚਾ ਸਕੀਏ, ਸਾਂਭ ਸਕੀਏ। ਤਾਂ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਸੁਖਲੇਸ਼ ਰਾਣੀ, ਜਨਤਾ ਦਲ ਸੈਕੂਲਰ ਦੀ ਪੰਜਾਬ ਦੀ ਚੇਅਰਮੈਨ ਹੋਣ ਦੇ ਨਾਤੇ ਮੈਂ ਅੱਜ ਏਕਨੂਰ ਵੈਲਫੇਅਰ ਸੁਸਾਇਟੀ ਦੇ ਮੁਖੀਆ ਸ਼੍ਰੀ ਰਾਜਕੁਮਾਰ ਜੀ ਦੇ ਨਾਲ ਜੁੜੀ ਹਾਂ।
ਕੀ
ਇਹਨਾਂ ਦਾ ਬਹੁਤ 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 ਧੰਨਵਾਦ ਕਰਦੀ ਹਾਂ ਅਤੇ ਸਾਰੇ ਚੈਨਲ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੀ।
ਤਾਂ ਅਸੀਂ ਗੱਲ ਇਹੀ ਕਰਾਂਗੇ ਅੱਜ ਨਸ਼ੇ ਦੇ ਟੋਪਿਕ 'ਤੇ। ਭਾਵੇਂ ਨਸ਼ਾ ਅੱਜ ਕੱਲ੍ਹ ਮੈਡੀਕਲ ਹੋ ਰਿਹਾ, ਮੈਡੀਕਲ ਦੁਕਾਨਾਂ 'ਤੇ ਨਸ਼ਾ ਮਿਲ ਜਾਂਦਾ ਹੈ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਛੋਟੀ ਉਮਰ 'ਚ ਦੁਨੀਆ ਛੱਡ ਕੇ ਸਾਡੇ ਨੌਜਵਾਨ ਜਾ ਰਹੇ ਨੇ ਅਤੇ ਉਸ ਨਾਲ ਜਿਹੜੀ ਔਰਤ ਹੈ, ਔਰਤ ਨੂੰ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਤੋਂ ਇੱਥੋਂ ਤੱਕ ਕਿ ਭੀਖ ਵੀ ਮੰਗਣੀ ਪੈਂਦੀ ਹੈ, ਲੋਕਾਂ ਦੇ ਮੂੰਹ ਵੀ ਨਹੀਂ ਝਾਕਣਾ ਪੈਂਦਾ ਵੀ ਸਾਡੇ ਬੱਚਿਆਂ ਦਾ ਕੋਈ ਗੁਜ਼ਾਰਾ ਕਰੇ। ਤਾਂ ਉਹਨਾਂ ਵਾਸਤੇ ਕੀ ਕਹੋਗੇ ਤੁਸੀਂ?
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਖਾਸ ਕਰ ਪੰਜਾਬ ਦੀ ਸਰਕਾਰ ਹੈ, ਇਹ ਕਿਉਂ ਨਹੀਂ ਇਸ ਵੱਲ ਧਿਆਨ ਦਿੰਦੀ? ਇੱਕ ਨਸ਼ਾ ਨਹੀਂ ਛੁਡਾ ਸਕਦੇ ਤਾਂ ਇਸ ਸਰਕਾਰ ਨੂੰ ਸਰਕਾਰ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਬਹੁਤ ਦੇਰ ਤੋਂ ਲੋਕ ਦੀ ਆਵਾਜ਼ ਆ ਰਹੀ ਹੈ, ਲੋਕ ਰੋਂਦੇ ਨੇ, ਪਿੱਟਦੇ ਨੇ ਕਿ ਨਸ਼ਾ ਛੁਡਾਓ, ਨਸ਼ਾ ਛੁਡਾਓ, ਪਰ ਮੇਰੇ ਹਿਸਾਬ ਨਾਲ ਇਹ ਨਸ਼ਾ ਛੁਡਾਉਣ ਵਾਲੀ ਸਰਕਾਰ ਨਹੀਂ ਹੈ, ਸਗੋਂ ਵਧਾ ਰਹੀ ਹੈ। ਇਹ ਸਰਕਾਰ ਬਿਲਕੁਲ ਨਿਕੰਮੀ ਹੈ। ਇਸ ਨਿਕੰਮੀ ਸਰਕਾਰ ਨੂੰ ਬਦਲ ਦੇਣਾ ਚਾਹੀਦਾ ਅਤੇ ਮੈਂ ਇਹ ਅਪੀਲ ਕਰਦੀ ਹਾਂ ਸ਼ਾਸਨ ਪ੍ਰਸ਼ਾਸਨ ਤੋਂ ਕਿ ਇਹ ਨਸ਼ੇ ਨੂੰ ਬੰਦ ਕਰਾ ਕੇ ਇਹਨਾਂ ਬੱਚਿਆਂ ਦੀ ਰੋਜ਼ਗਾਰ ਖੁਲਵਾਏ ਜਾਣ ਅਤੇ ਇਹਨਾਂ ਦੀਆਂ ਜਿਹੜੀਆਂ ਘਰੇਲੂ ਸਮੱਸਿਆਵਾਂ ਹੈਗੀਆਂ ਨੇ, ਭੁੱਖਮਰੀ ਦੇ ਕਗਾਰ 'ਤੇ ਔਰਤਾਂ ਰੋਂਦੀਆਂ ਨੇ, ਮਾਵਾਂ ਰੋਂਦੀਆਂ ਨੇ, ਇਹਨਾਂ ਦੇ ਬੱਚੇ ਚਲੇ ਜਾਂਦੇ ਨੇ, ਕੀ ਤੁਹਾਨੂੰ ਇਹਨਾਂ ਦੀ ਰੋਣ ਦੀ ਆਵਾਜ਼ ਨਹੀਂ ਸੁਣਾਈ ਦਿੰਦੀ? ਮੈਨੂੰ ਤਾਂ ਇਹੀ ਲੱਗਦਾ ਹੈ ਕਿ ਜੇਕਰ ਸਰਕਾਰ ਦੇ ਵਿੱਚੋਂ ਕਿਸੇ ਦਾ ਬੱਚਾ ਮਰ ਜਾਏ ਨਸ਼ਾ ਖਾ ਕੇ, ਤਾਂ ਹੋ ਸਕਦਾ ਉਹਨਾਂ ਨੂੰ ਕੁਛ ਮਤਲਬ ਜੋ ਹੈ ਪਤਾ ਲੱਗੇ ਕਿ ਕਿਵੇਂ ਜਨਤਾ ਦੇ ਦੁੱਖ ਦਰਦ ਦੇ ਵਿੱਚ ਮਤਲਬ ਜੋ ਤੜਫਦੀਆਂ ਮਾਵਾਂ ਨੂੰ ਛੱਡ ਕੇ ਬੱਚੇ ਜਿਹੜੇ ਨਸ਼ਿਆਂ ਨਾਲ ਤੁਰ ਜਾਂਦੇ ਨੇ, ਉਹਨਾਂ ਦੇ ਕਿਵੇਂ ਦੁੱਖ ਹੁੰਦੇ ਨੇ। ਇਸ ਤਰ੍ਹਾਂ ਮੈਂ ਇਹ ਅਪੀਲ ਕਰਦੀ ਹਾਂ ਬਾਰ ਬਾਰ, ਜਨਤਾ ਦਲ ਸੈਕੂਲਰ ਦੀ ਮੇਰੀ ਜਿਹੜੀ ਟੀਮ ਹੈ, ਇਹ ਪੂਰੀ ਸ਼ਾਸਨ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹੈ ਕਿ ਨਸ਼ਿਆਂ ਨੂੰ ਖਾਸ ਕਰ ਪੰਜਾਬ ਦੇ ਵਿੱਚੋਂ ਬੰਦ ਕੀਤਾ ਜਾਏ। ਸਰੇਆਮ ਨਸ਼ਾ ਵੇਚੀ ਜਾ ਰਹੇ ਨੇ, ਨਾ ਸ਼ਾਸਨ ਨਾ ਪ੍ਰਸ਼ਾਸਨ ਅਤੇ ਸਰਕਾਰ ਦਾ ਤਾਂ ਬਿਲਕੁਲ ਕੰਨ ਮੁੰਦੇ ਹੋਏ ਹੈ, ਅੱਖਾਂ ਬੰਦ ਹੈ, ਅੰਨੀ ਸਰਕਾਰ ਹੈ, ਬਹਿਰੀ ਸਰਕਾਰ ਹੈ। ਇਹਨਾਂ ਨੂੰ ਕਿਸੇ ਦੀ ਕੋਈ ਗਮੀ ਨਹੀਂ ਹੈ, ਕਿਸੇ ਦੀ ਕੋਈ ਦੁੱਖ ਨਹੀਂ ਹੈ। ਭਾਸ਼ਣ ਦਿੰਦੇ ਹਨ, ਨਸ਼ਾ ਛੁਡਾਉਂਦੇ ਹਨ ਅਤੇ ਨਸ਼ਾ ਹੀ ਵਿਕਵਾਉਂਦੇ ਹੈ। ਮੈਂ ਕਿਸੇ ਤੋਂ ਡਰਦੀ ਨਹੀਂ, ਮੈਂ ਸਰੇਆਮ ਕਹਿੰਦੀ ਹਾਂ, ਨਸ਼ਾ ਵਿਚਾਉ ਵਿਕਵਾਉਣ ਵਾਲੇ ਵੀ ਇਹੀ ਲੋਕ ਨੇ ਜੋ ਅੱਜ ਜਿਨ੍ਹਾਂ ਦੇ ਬੱਚੇ ਮਰ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਕਿਵੇਂ ਸਾਡੇ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਸਿਉਂਕ ਚਿੱਟੇ ਦੀ ਲੱਗੀ ਹੈ। ਕਿਉਂ ਚਿੱਟਾ ਬੰਦ ਨਹੀਂ ਕਰਾਇਆ ਜਾ ਸਕਦਾ? ਹੋਰ ਇਹ ਦੇਸ਼ ਨੂੰ ਕੀ ਤਰੱਕੀ ਦੇਣਗੇ? ਕੀ ਪੰਜਾਬ ਨੂੰ ਤਰੱਕੀ ਦੇਣਗੇ? ਕੀ ਇਹਨਾਂ ਨੇ ਅੱਜ ਤੱਕ ਕੀਤਾ? ਝੂਠੇ ਵਾਅਦੇ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਅਤੇ ਇਹ ਵੋਟਾਂ ਲੈ ਲੈਂਦੇ ਨੇ, ਬਾਕੀ ਪੰਜ ਸਾਲ ਰਾਜ ਕਰਦੇ ਨੇ। ਇਹੋ ਜਿਹੀ ਨਿਕੰਮੀ ਸਰਕਾਰ ਨੂੰ ਲੋਕਾਂ ਨੂੰ ਇਹ ਅਪੀਲ ਕਰਦੀ ਹੈ ਕਿ ਅੱਗੇ ਵਾਸਤੇ ਜਿਹੜੇ ਆਉਣ ਵਾਲੇ ਚੁਣਾਵ ਹੈ, ਬਿਲਕੁਲ ਇਹਨਾਂ ਨੂੰ ਬਿਲਕੁਲ ਨਿਕੰਮੇ ਘੋਸ਼ਿਤ ਕਰ ਦਿਓ ਅਤੇ ਕੋਈ ਲੋੜ ਨਹੀਂ ਇਹੋ ਜਿਹੀ ਸਰਕਾਰ ਨੂੰ ਜਿਹੜੀ ਨਸ਼ਿਆਂ ਦੇ ਉੱਤੇ ਪਾਬੰਦੀ ਨਹੀਂ ਲਗਾ ਸਕਦੀ। ਮੈਂ ਇਹੀ ਮੰਗ ਕਰਦੀ ਹਾਂ ਆਪਣੇ ਸ਼ਾਸਨ ਪ੍ਰਸ਼ਾਸਨ ਤੋਂ ਕਿ ਤੁਸੀਂ ਨਸ਼ਿਆਂ ਦੇ ਵੱਲ ਧਿਆਨ ਦਿਓ, ਨਸ਼ੇ ਛੁਡਾਓ ਅਤੇ ਬੱਚਿਆਂ ਦੇ ਰੋਜ਼ਗਾਰ ਵਾਸਤੇ ਨਵੇਂ ਨਵੇਂ ਰੋਜ਼ਗਾਰ ਖੁਲ੍ਹਵਾ ਕੇ ਇਹਨਾਂ ਨੂੰ ਸਿੱਧੇ ਰਸਤੇ ਪਾਉਣ ਦੀ ਕਿਰਪਾ ਕਰੋ। ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ।